ਪਕੌੜਿਆਂ ਵਾਲੀ ਦੁਕਾਨ ਤੇ ਅਸੀਂ ਲੈ ਕੇ ਆਏ ਆਂ ਤੁਹਾਨੂੰ। ਇਹ ਤੀਸਰੀ ਪੀੜ੍ਹੀ ਆ, ਬਟਾਲੇ ਦੇ ਵਿੱਚ ਬਿਸ਼ੰਬਰ ਦਾਸ ਪਕੌੜਿਆਂ ਵਾਲੇ ਦੇ ਨਾਂ ਤੋਂ ਮਸ਼ਹੂਰ ਹੈ ਦੁਕਾਨ। ਤੀਸਰੀ ਪੀੜ੍ਹੀ ਉਹਨਾਂ ਦੀ ਕੰਮ ਕਰਦੀ ਆ, ਪਰ ਅੱਜ ਕੱਲ੍ਹ ਜਿਹੜੀ ਤੀਸਰੀ ਪੀੜ੍ਹੀ ਆ, ਇਹ ਪਕੌੜਿਆਂ ਵਾਲੀ ਦੁਕਾਨ ਦੇ ਨਾਲ ਨਾਲ ਜਾਦੂਗਰੀ ਵੀ ਦਿਖਾਉਂਦੀ ਆ। ਇਹ ਦੁਕਾਨ ਕਦੋਂ ਤੋਂ ਚੱਲਦੀ ਪਈ ਆ? ਕਿਹਨੇ ਖੋਲ੍ਹੀ ਸੀ ਇਹ ਦੁਕਾਨ?
ਇਹ ਦੁਕਾਨ ਸਰ 1947 ਤੋਂ ਚੱਲ ਰਹੀ ਹੈ। ਕਿਉਂਕਿ ਇਹ ਸਫਾਈ ਨਾਲ ਕਰਾਂਗੇ ਤਾਂ ਹੀ ਸਹੀ ਹੋਏਗਾ। ਕਹਿਣ ਦੇ ਵਿੱਚ ਜਾਦੂ ਹੀ ਆਂਦਾ ਹੈ, ਹੁੰਦੇ ਸਭ ਟ੍ਰਿਕਸ ਨੇਂ।
ਤੁਸੀਂ ਜੁੜੇ ਹੋ 7 seas TV Australia ਦੇ ਨਾਲ, ਤੇ ਤੁਸੀਂ ਪਕੌੜੇ ਵੀ ਬਹੁਤ ਖਾਧੇ ਹੋਣਗੇ, ਬੜੇ ਸਵਾਦਿਸ਼ਟ ਵੱਖੋ ਵੱਖ ਦੁਕਾਨਾਂ ਤੇ ਖਾਧੇ ਹੋਣਗੇ, ਪਰ ਅੱਜ ਜਿਸ ਪਕੌੜਿਆਂ ਵਾਲੀ ਦੁਕਾਨ ਤੇ ਅਸੀਂ ਲੈ ਕੇ ਆਏ ਆਂ ਤੁਹਾਨੂੰ, ਇਹ ਤੀਸਰੀ ਪੀੜ੍ਹੀ ਆ। ਬਟਾਲੇ ਦੇ ਵਿੱਚ ਬਿਸ਼ੰਬਰ ਦਾਸ ਪਕੌੜਿਆਂ ਵਾਲੇ ਦੇ ਨਾਂ ਤੋਂ ਮਸ਼ਹੂਰ ਹੈ ਦੁਕਾਨ। ਤੀਸਰੀ ਪੀੜ੍ਹੀ ਉਹਨਾਂ ਦੀ ਕੰਮ ਕਰਦੀ ਆ, ਪਰ ਅੱਜ ਕੱਲ੍ਹ ਜਿਹੜੀ ਤੀਸਰੀ ਪੀੜ੍ਹੀ ਆ, ਇਹ ਪਕੌੜਿਆਂ ਵਾਲੀ ਦੁਕਾਨ ਦੇ ਨਾਲ ਨਾਲ ਜਾਦੂਗਰੀ ਵੀ ਦਿਖਾਉਂਦੀ ਆ। ਜਾਦੂਗਰ ਪਕੌੜਿਆਂ ਵਾਲਾ, ਗੱਲਬਾਤ ਕਰਾਂਗੇ ਕਿ ਕਿੱਥੋਂ ਸਿੱਖੀ ਜਾਦੂਗਰੀ ਔਰ ਕਿਹੜੀ ਕਿਹੜੀ ਕਰਦੇ ਨੇ ਜਾਦੂਗਰੀ। ਕੀ ਨਾਮ ਆ ਜੀ?
ਮੇਰਾ ਨਾਮ ਜੀ ਭੋਲੂ।
ਭੋਲੂ ਜਾਦੂਗਰ ਕਿ ਭੋਲੂ ਪਕੌੜਿਆਂ ਵਾਲਾ?
ਭੋਲੂ ਤੇ ਮੇਰਾ ਜਿਹੜਾ ਨਾਂ, ਜਿਹੜਾ ਘਰ ਦਾ ਨਾਮ ਹੈ, ਉਹਦਾ ਜਾਦੂਗਰ ਅਜੇ ਸਮਰਾਟ। ਹਾਂ ਜੀ, ਉਹ ਮੇਰਾ ਬੋਰਡ ਲੱਗਾ ਹੋਇਆ ਸਾਹਮਣੇ। ਹਾਂ ਜੀ।
ਤੇ ਇਹ ਦੁਕਾਨ ਕਦੋਂ ਤੋਂ ਚੱਲਦੀ ਪਈ ਆ? ਕਿਹਨੇ ਖੋਲ੍ਹੀ ਸੀ ਇਹ ਦੁਕਾਨ?
ਇਹ ਦੁਕਾਨ ਸਰ 1947 ਤੋਂ ਚੱਲ ਰਹੀ ਹੈ ਔਰ ਮੇਰੇ ਦਾਦਾ ਜੀ ਨੇ ਖੋਲ੍ਹੀ ਸੀ। ਹਾਂ ਜੀ, ਤੇ ਇਹ ਤੀਸਰੀ ਪੀੜ੍ਹੀ ਚ। ਹਾਂ ਜੀ।
ਜੇ ਜਾਦੂਗਰੀ ਦੀ ਗੱਲ ਕੀਤੀ ਜਾਵੇ ਤੇ ਤੁਸੀਂ ਜਾਦੂ ਵੀ ਕਹਿੰਦੇ ਦਿਖਾਉਂਦੇ ਹੋ, ਤੇ ਬੜੇ ਸ਼ੌਕ ਨਾਲ ਲੋਕ ਨਾਲੇ ਪਕੌੜੇ ਖਾਣ ਆਉਂਦੇ ਤੇ ਨਾਲੇ ਜਾਦੂ ਦੇਖਣ ਆਉਂਦੇ।
ਜੀ ਬਿਲਕੁਲ, ਜਾਦੂ ਤੇ ਮੈਂ ਦਿਖਾਨਾ ਪ੍ਰੋਗਰਾਮਾਂ 'ਚ, ਤੇ ਇਹ ਚਲੋ ਮੇਰਾ ਦੁਕਾਨ ਦਾ ਜਿਹੜਾ ਮੇਨ ਪਕੌੜਿਆਂ ਦਾ ਕੰਮ ਹੈ ਜੀ, ਜਿੱਥੋਂ ਆਪਣਾ ਦਾਲ ਫੁਲਕਾ ਚੱਲਦਾ, ਤੇ ਉਹ ਇੱਕ ਮੇਰਾ ਸ਼ੌਂਕ ਹੈ ਅਲੱਗ, ਤੇ ਉਹ ਵੀ ਮੈਂ ਪ੍ਰੋਗਰਾਮ ਕਰਦਾ ਵਾਂ ਜਦੋਂ ਕੋਈ ਮੈਨੂੰ ਬੁਕਿੰਗ ਕਰਵਾਏ ਜਾਗਰਣ 'ਚ, ਵਿਆਹ ਸ਼ਾਦੀ ਤੇ, ਬਰਥਡੇ ਪਾਰਟੀ ਤੇ, ਸਕੂਲ 'ਚ, ਕਾਲਜ, ਉਹ ਫਿਰ ਮੇਰੇ ਵੱਖਰੇ ਪ੍ਰੋਗਰਾਮ ਚੱਲਦੇ ਆ। ਹਾਂ, ਇੱਥੇ ਕੋਈ ਜਿੱਦਾਂ ਹੁਣ ਕੋਈ ਆ ਜਾਂਦਾ ਕਸਟਮਰ ਵੀ ਯਾਰ ਤੇਰਾ ਜਾਦੂ ਦੇਖਿਆ ਸੀ, ਇੱਕ ਵਾਰੀ ਦਿਖਾ ਸਾਨੂੰ, ਉਹ ਜਿੱਦ ਕਰ ਲੈਂਦੇ, ਫਿਰ ਦਿਖਾਣਾ ਪੈਂਦਾ ਜੀ।
ਸਾਡੇ ਦਰਸ਼ਕਾਂ ਨੂੰ ਵੀ ਪਹਿਲਾਂ ਜਾਦੂ ਦਿਖਾਓ ਤੇ ਫੇਰ ਜ਼ਰੂਰ ਅਗਲੀ ਗੱਲਬਾਤ ਕਰਾਂਗੇ। ਇਹ ਭੋਲੂ ਨੇ, ਕੋਈ ਨਾ ਕੋਈ ਜਾਦੂ ਇਹਨਾਂ ਕੋਲ ਜ਼ਰੂਰ ਦੇਖਾਂਗੇ ਚੱਲਦੀ ਇੰਟਰਵਿਊ 'ਚ, ਤਾਂ ਕਿ ਅੱਗਿਓਂ ਫਿਰ ਅਗਲੀ ਗੱਲ ਕਰਾਂਗੇ।
ਠੀਕ ਹੈ ਜੀ। ਖਾਲੀ ਹੈ? ਹਾਂ ਜੀ, ਬਿਲਕੁਲ ਖਾਲੀ ਹੈ ਜੀ।
ਉਹਦੇ ਵਿੱਚ ਜਿੰਨੇ ਜਿੰਨੇ ਪੈਸੇ ਰੋਜ਼ ਕੱਢੀ ਜਾਂਦੇ, ਕੰਮ ਵੀ ਆਉਂਦੇ ਕਿ ਜਾਦੂਗਰੀ 'ਚ ਹੀ ਰਹਿੰਦੇ?
ਭਾਜੀ ਜੀ, ਇਸੇ ਤਰ੍ਹਾਂ ਹੀ ਪੈਸੇ ਨਿਕਲਣ ਲੱਗ ਪਏ ਨਾ ਜਾਦੂ ਨਾਲ, ਤੇ ਫਿਰ ਮੇਰੇ ਤੋਂ ਅਮੀਰ ਬੰਦਾ ਹੀ ਕੋਈ ਨਹੀਂ ਜੀ। ਹਾਂਜੀ, ਇਹਦੇ ਟ੍ਰਿਕਸ ਨੇ ਸਾਰੇ। ਹਾਂਜੀ, ਇਹ ਟ੍ਰਿਕਸ ਹੁੰਦੇ, ਸਪੈਸ਼ਲ ਟ੍ਰਿਕ, ਇਹਨੂੰ ਮੈਜਿਕ ਟ੍ਰਿਕ ਬੋਲਦੇ ਆ। ਹਾਂਜੀ।
ਤੇ ਲੋਕੀ ਫਿਰ ਨਾਲ ਪਕੌੜੇ ਵੀ ਖਾਂਦੇ ਆ ਤੇ ਨਾਲ ਫਿਰ ਜਾਦੂ ਵੀ ਦੇਖਦੇ ਆ।
ਹਾਂਜੀ ਭਾਜੀ, ਬਿਲਕੁਲ ਦੱਸਦਾ ਜੀ, ਤੁਹਾਨੂੰ ਦੱਸਿਆ ਤਾਂ ਹੈਗਾ, ਜੇ ਕੋਈ ਕਹਵੇ ਤੇ ਫਿਰ ਦਿਖਾ ਵੀ ਦਈਦਾ, ਜਿੱਦ ਕਰੇ ਤੇ, ਕਿਉਂਕਿ ਮਾਨ ਤੇ ਰੱਖਣਾ ਹੀ ਪੈਂਦਾ ਜੀ ਕੋਈ ਆਣਾ ਗਾਹਕ ਦਾ।
ਤੇ ਸਿੱਖਿਆ ਕਿੱਥੋਂ ਤੇ ਕਿੰਨਾ ਸਮਾਂ ਦਿੰਦੇ ਹੋ ਇਹਨਾਂ ਟ੍ਰਿਕਾਂ ਦੀ ਪ੍ਰੈਕਟਿਸ ਕਰਨ ਲੱਗਿਆਂ?
ਜੀ, ਸਮਾਂ ਤੇ ਇਸੇ ਤਰ੍ਹਾਂ ਜੀ ਕਿ ਜਦੋਂ ਟਾਈਮ ਲੱਗੇ ਉਦੋਂ ਪ੍ਰੈਕਟਿਸ ਕਰ ਲਈ ਦੀ ਹੈ। ਤੇ ਬਾਕੀ ਸਿੱਖਿਆ ਜਿਹੜਾ ਮੈਂ, ਮੈਨੂੰ ਸ਼ੌਂਕ ਸੀਗਾ, ਇਹ ਮੈਂ ਰਾਜਸਥਾਨ ਤੋਂ ਸਿੱਖਿਆ ਜੀ। ਹਾਂਜੀ।
ਕਿੰਨੀ ਤਰ੍ਹਾਂ ਦੇ ਟ੍ਰਿਕਸ ਦਿਖਾ ਲੈਂਦੇ ਹੋ ਔਰ ਕਿੰਨੇ ਚਿਰ ਦਾ ਸ਼ੋਅ ਕਰਦੇ ਹੋ?
ਸ਼ੋਅ ਜਿਹੜਾ ਮੇਰਾ ਸਰ ਚੱਲਦਾ ਵੱਧ ਤੋਂ ਵੱਧ 1.5 ਘੰਟੇ ਦਾ ਜਾਂ ਘੰਟੇ ਦਾ, ਤੇ ਟ੍ਰਿਕਸ ਵਿੱਚ ਬਹੁਤ ਜ਼ਿਆਦਾ ਨੇ। ਹਾਂਜੀ।
ਲੋਕ ਚੰਗਾ ਐਂਟਰਟੇਨ ਹੁੰਦੇ ਆ?
ਜੀ ਬਿਲਕੁਲ, ਇਹ ਮਨੋਰੰਜਨ ਹੈ ਜੀ, ਇਹ ਦੁਨੀਆ ਦਾ ਮਨੋਰੰਜਨ ਵਾਸਤੇ ਚੀਜ਼ਾਂ ਬਣਾਈਆਂ ਗਈਆਂ ਨੇ। ਅਸੀਂ ਤੇ ਚਲੋ ਸਿੱਖਿਆ, ਪ੍ਰੈਕਟਿਸ ਕਰਕੇ ਜਾਂਚ ਕਰਦੇ ਪਏ ਆਂ। ਬਾਕੀ ਇਹ ਮਨੋਰੰਜਨ ਹੈ ਅਸਲੀ, ਦਿਮਾਗ ਜਿਹੜਾ ਇਹਦੇ ਨਾਲ ਸਥਿਰ ਹੋ ਜਾਂਦਾ, ਬੰਦਾ ਵੇਖ ਕੇ ਜਿਹੜਾ ਖੁਸ਼ ਹੋ ਜਾਂਦਾ, ਬੱਚੇ ਵੀ ਖੁਸ਼ ਹੋ ਜਾਂਦੇ, ਸਿਆਣੇ ਵੀ ਖੁਸ਼ ਹੋ ਜਾਂਦੇ।
ਅੱਛਾ, ਕਈ ਜਾਦੂਗਰ ਦੇਖੇ ਕਬੂਤਰ ਕੱਢ ਦਿੰਦੇ, ਪਾਣੀ ਰੋੜ੍ਹ ਦਿੰਦੇ, ਬੰਦੇ ਵੱਢ ਦਿੰਦੇ, ਉਹ ਜਾਦੂ ਹੁੰਦਾ ਕਿ ਉਹ ਵੀ ਟ੍ਰਿਕ ਹੀ ਨੇ?
ਜੀ ਬਸ ਜੀ, ਉਹ ਵੀ ਕਹਿਣ ਦੇ ਵਿੱਚ ਜਾਦੂ ਹੀ ਆਂਦਾ ਹੈ, ਹੁੰਦੇ ਸਭ ਟ੍ਰਿਕਸ ਨੇ, ਟ੍ਰਿਕਸ ਹੁੰਦੇ। ਅੱਖ ਦਾ ਛਲਾਵਾ ਵੀ ਕਹਿ ਸਕਦੇ ਹੋ ਔਰ ਹੱਥ ਦੀ ਸਫਾਈ ਵੀ, ਕਿਉਂਕਿ ਹੱਥ ਇਹ ਸਫਾਈ ਨਾਲ ਕਰਾਂਗੇ ਤਾਂ ਹੀ ਸਹੀ ਹੋਏਗਾ। ਇਹ ਹੱਥ ਦੀ ਸਫਾਈ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਸਫਾਈ ਨਾਲ ਹੀ ਕੀਤਾ ਜਾਂਦਾ, ਜਾਦੂ ਤਾਂ ਹੀ ਹੋਏਗਾ। ਜੇ ਅਸੀਂ ਉੱਦਾਂ ਹੀ ਆਮ ਜਿੱਦਾਂ ਬੰਦਾ, ਮੈਂ ਕਿਸੇ ਨੂੰ ਕੋਈ ਚੀਜ਼ ਫੜਾ ਦੇਣਾ, "ਲੈ ਯਾਰ ਤੂੰ ਕਰ", ਉਹ ਜਿੱਦਾਂ ਕਰੇਗਾ, ਉਹ ਚੀਜ਼ ਸਫਾਈ ਨਾਲ ਹੋਣੀ ਨਹੀਂ ਤੇ ਉਹ ਸ਼ੋਅ ਹੋਈ ਨਹੀਂ ਸਾਰੀ ਚੀਜ਼। ਹੈ ਤੇ ਟ੍ਰਿਕਸ ਨੇ। ਹਾਂਜੀ।
ਇਹ ਭੋਲੂ ਪਕੌੜਿਆਂ ਵਾਲਾ ਬਟਾਲੇ ਦੇ ਵਿੱਚ ਬਿਸ਼ੰਬਰ ਦਾਸ ਦੇ ਨਾਮ ਤੋਂ ਮਸ਼ਹੂਰ ਹੈ ਇਹ ਦੁਕਾਨ ਤੇ ਤੀਸਰੀ ਪੀੜ੍ਹੀ ਆ ਪਕੌੜੇ ਕੱਢਣ ਦੀ, ਪਰ ਇਸ ਨੇ ਸ਼ੌਕ ਪਾਲਿਆ ਜਾਦੂਗਰੀ ਦਾ। ਸੱਚੀ ਸੁੱਚੀ ਗੱਲ ਆਖਦਾ, ਕਹਿੰਦਾ ਕਿ ਮੈਂ ਲੋਕਾਂ ਦਾ ਮਨੋਰੰਜਨ ਕਰਦਾ ਹਾਂ, ਮਨੋਰੰਜਨ ਕਰਦਾ ਹਾਂ ਟ੍ਰਿਕਸ ਦੇ ਨਾਲ। ਇਹ ਕੋਈ ਜਾਦੂ ਨਹੀਂ, ਬਸ ਹੱਥ ਦਾ ਛਲਾਵਾ ਤੇ ਅੱਖ ਦੀ ਸਫਾਈ ਆ, ਪਰ ਲੋਕ ਇਹਨੂੰ ਭੋਲੂ ਪਕੌੜਿਆਂ ਵਾਲੇ ਦੇ ਨਾਲ ਨਾਲ ਜਾਦੂਗਰ ਪਕੌੜਿਆਂ ਵਾਲਾ ਵੀ ਆਖਦੇ ਆ। ਕੈਮਰਾਮੈਨ ਬੰਟੀ ਦੇ ਨਾਲ 7C TV ਲਈ ਨਿਤਿਨ ਲੂਥਰਾ, ਆਸਟ੍ਰੇਲੀਆ।